ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਦੀ ਜਿਹੜੀ ਪ੍ਰਤਿਮਾ ਦਾ ਉਦਘਾਟਨ ਅ, ਤਰਨਪ੍ਰੀਤ ਸਿੰਘ ਸੌਂਦ, ਜਿਹੜੇ ਕੈਬਨਿਟ ਮੰਤਰੀ ਨੇ ਪੰਜਾਬ ਸਰਕਾਰ ਵਿੱਚ, ਉਹਨਾਂ ਵੱਲੋਂ, ਔਰ ਤਰਨਪ੍ਰੀਤ ਸੌਂਦ ਹੋਰਾਂ ਨੇ ਆਪਣੀ ਫੋਕੀ ਸ਼ੋਹਰਤ ਹਾਸਲ ਕਰਨ ਦੇ ਲਈ ਔਰ ਆਪਣੀ ਮਸ਼ਹੂਰੀ ਦੇ ਲਈ ਉਹਨਾਂ ਨੇ ਇਸ ਦਾ ਉਦਘਾਟਨ ਕੀਤਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਸਵੇਰੇ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਦੀ ਜਿਹੜੀ ਪ੍ਰਤਿਮਾ ਦਾ ਉਦਘਾਟਨ ਅ, ਤਰਨਪ੍ਰੀਤ ਸਿੰਘ ਸੌਂਦ, ਜਿਹੜੇ ਕੈਬਨਿਟ ਮੰਤਰੀ ਨੇ ਪੰਜਾਬ ਸਰਕਾਰ ਵਿੱਚ, ਉਹਨਾਂ ਵੱਲੋਂ ਕੀਤਾ ਗਿਆ। ਅ, ਉਹ ਗੱਲ ਜਿਵੇਂ ਕਹਿ ਲਓ ਵੀ ਪੰਜਾਬੀ 'ਚ ਵੀ ਮਾਲ ਮਾਲਕਾਂ ਦਾ ਤੇ ਮਸ਼ਹੂਰੀ ਕੰਪਨੀ ਦੀ, ਉਹ ਗੱਲ ਹੋਈ ਹੈ। ਅ, ਸਾਰਾ ਜਿਹੜਾ ਪੈਸਾ ਉਹ ਮਿਊਨਿਸਪਲ ਕਮੇਟੀ ਦਾ ਲੱਗਿਆ। ਮਿਊਨਿਸਪਲ ਕਮੇਟੀ ਨੇ ਬ- ਬਕਾਇਦਾ ਆਪਣਾ ਰੈਜ਼ੋਲੂਸ਼ਨ ਪਾਸ ਕਰਕੇ, ਸਾਰੇ ਹਾਊਸ ਦੇ ਮੈਂਬਰ ਸਾਹਿਬਾਨ ਨੇ ਅ, ਸਰਬਸੰਮਤੀ ਨਾਲ ਪਾਸ ਕਰਕੇ ਅ, ਉਹਦੇ ਤੇ ਜਿਹੜਾ ਵਾ ਉਹ ਮਿਊਨਿਸਪਲ ਕਮੇਟੀ ਵੱਲੋਂ ਇਹ ਪ੍ਰਤਿਮਾ ਜਿਹੜੀ ਆ ਉਹ ਸਥਾਪਿਤ ਕੀਤੀ ਗਈ ਹੈ। ਅ, ਔਰ ਤਰਨਪ੍ਰੀਤ ਸੌਂਦ ਹੋਰਾਂ ਨੇ ਆਪਣੀ ਫੋਕੀ ਸ਼ੋਹਰਤ ਹਾਸਲ ਕਰਨ ਦੇ ਲਈ ਔਰ ਆਪਣੀ ਮਸ਼ਹੂਰੀ ਦੇ ਲਈ ਉਹਨਾਂ ਨੇ ਇਸ ਦਾ ਉਦਘਾਟਨ ਕੀਤਾ, ਉਹ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਉਹਦੇ ਵਿੱਚ ਕਿਸੇ ਵੀ ਕੌਂਸਲਰ ਨੂੰ ਨਾ ਬੁਲਾਉਣਾ ਔਰ ਖਾਸ ਕਰਕੇ ਜਿਹੜੇ ਮੌਜੂਦਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਨਾ ਬੁਲਾਉਣਾ, ਔਰ ਉਹਦੇ 'ਚ ਜਿਹੜਾ ਨੀਂਹ ਪੱਥਰ ਰੱਖਿਆ ਉਹਦੇ 'ਚ ਪ੍ਰਧਾਨ ਦਾ ਨਾਂ ਨਾ ਹੋਣਾ। ਇੱਕ ਪਾਸੇ ਚਰਨਜੀਤ ਸਿੰਘ ਜਿਹੜੇ ਸਾਡੇ ਈਓ ਨੇ, ਉਹਨਾਂ ਦਾ ਨਾਂ ਉਸ ਪੱਥਰ ਤੇ ਲਿਖਿਆ ਹੋਇਆ ਬਕਾਇਦਾ ਤੌਰ ਤੇ, ਔਰ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਕਿਤੇ ਵੀ ਨਾਂ ਜਿਹੜਾ ਲਿਖਿਆ ਨਹੀਂ ਗਿਆ। ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਇਹ ਵੱਡਾਪਣ ਦਿਖਾਉਣਾ ਚਾਹੀਦਾ। ਚਾਹੇ ਸਾਡੇ ਪ੍ਰਧਾਨ ਕਵਲਜੀਤ ਸਿੰਘ ਲੱਧੜ ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ, ਪਰ ਬਤੌਰ ਪ੍ਰਧਾਨ ਉਹ ਸਾਰੇ ਸ਼ਹਿਰ ਦੇ ਪ੍ਰਧਾਨ ਨੇ, ਉਹ ਸਾਰਿਆਂ ਦੇ ਸਾਂਝੇ ਪ੍ਰਧਾਨ ਨੇ, ਉਹ ਇੱਕ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈਗੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਜਿਹੜਾ ਵਾ ਉਹ ਇੱਕ ਇਲੈਕਟਡ ਰਿਪਰੈਜ਼ੈਂਟੇਟਿਵ ਨੂੰ ਔਰ ਇੱਕ ਅ, ਸੰਵਿਧਾਨਿਕ ਅਹੁਦੇ ਤੇ ਬੈਠੇ ਅ, ਪ੍ਰਧਾਨ ਨੂੰ ਇਸ ਤਰ੍ਹਾਂ ਉਹਦਾ ਨਿਰਾਦਰ ਕਰਨਾ, ਇਹ ਮੈਂ ਸਮਝਦਾ ਕਿ ਲੋਕਤੰਤਰ ਦੀ ਅ, ਇਹ ਸਭ ਤੋਂ ਵੱਡੀ ਜਿਹੜੀ ਆ ਉਹ ਉਹਨੂੰ ਤਹਿਸ ਨਹਿਸ ਕਰਨ ਦੀ ਇੱਕ ਮਿਸਾਲ ਹੈ। ਅਸੀਂ ਕਾਂਗਰਸ ਪਾਰਟੀ ਇਸ ਗੱਲ ਦੀ ਨਿੰਦਾ ਕਰਦੀ ਹੈ। ਔਰ ਅੱਗੇ ਜਿਹੜਾ ਵਾ ਪਿਛਲੇ ਦਿਨਾਂ 'ਚ ਵੀ ਅ, ਇਸੇ ਤਰ੍ਹਾਂ ਅ, ਜਿਹੜੇ ਸਾਡੇ ਇਲੈਕਟਡ ਪ੍ਰਧਾਨ ਨੇ ਜਾਂ ਕੌਂਸਲਰ ਨੇ, ਉਹਨਾਂ ਨੂੰ ਵੀ ਹਰ ਗੱਲ ਦੇ ਵਿੱਚ ਨਜ਼ਰਅੰਦਾਜ਼ ਕੀਤਾ ਜਾਂਦਾ। ਸੋ ਇਹ ਜਿਹੜੀ ਮਾੜੀ ਪਿਰਤ ਹੈ, ਇਹ ਜਿਹੜੀ ਬਦਲਾਅ ਵਾਲੀ ਸਰਕਾਰ ਆ, ਵਾਕਈ ਇਹਨਾਂ ਨੇ ਇੱਕ ਨਵਾਂ ਬਦਲਾਅ ਲੈ ਕੇ ਆਂਦਾ। ਔਰ ਸਾਡੇ ਸਮੇਂ ਦੇ ਅੰਦਰ ਜੇ ਮੈਂ ਆਪਣੀ ਗੱਲ ਕਰਾਂ, ਜਦੋਂ ਕਾਂਗਰਸ ਪਾਰਟੀ ਦੀ ਦੋ ਹਜ਼ਾਰ ਸਤਾਰਾਂ ਤੋਂ ਸੱਤਾ ਸੀਗੀ, ਸਾਡੇ ਇਹ ਜਿਹੜੇ ਆਰਡਰ ਸੀਗੇ ਕਿ ਅਗਰ ਕਿਸੇ ਪਿੰਡ ਦੇ ਵਿੱਚ ਕੋਈ ਉਦਘਾਟਨ ਕਰਨਾ ਤਾਂ ਉਹਦੇ 'ਚ ਕੋਈ ਵੀ ਉੱਥੇ ਦਾ ਮੌਜੂਦਾ ਜਿਹੜਾ ਬਲਾਕ ਸੰਮਤੀ ਮੈਂਬਰ ਆ, ਉਹਦਾ ਨਾਂ ਹੋਏਗਾ, ਸਰਪੰਚ ਦਾ ਨਾਂ ਹੋਏਗਾ, ਉਹਨਾਂ ਪੰਚਾਂ ਦਾ ਨਾਂ ਹੋਏਗਾ, ਕਟਿੰਗ ਅਕ੍ਰੋਸ ਪਾਰਟੀ ਲਾਈਨ, ਕਿ ਉਹ ਚਾਹੇ ਕਿਸੇ ਵੀ ਪਾਰਟੀ ਦਾ ਤਾਲੁਕ ਰੱਖਦੇ ਹੋਣ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਦਾ ਨਾਮ ਬਕਾਇਦਾ ਹੋਏਗਾ। ਇਸੇ ਤਰ੍ਹਾਂ ਹੀ ਜੇ ਕੋਈ ਕਮੇਟੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਨਵੀਂ ਚੀਜ਼, ਕੋਈ ਉਦਘਾਟਨ ਹੁੰਦੀ ਹੈ, ਤਾਂ ਉਹਦੇ ਵਿੱਚ ਜਿਹੜੇ ਇਲੈਕਟਡ ਬੰਦੇ ਨੇ ਉਹਨਾਂ ਦੇ ਨਾਂ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹਨਾਂ ਦੇ ਕਰਕੇ ਹੀ ਇਹ ਜਿਹੜੀਆਂ ਸਾਰੀਆਂ ਜਿਹੜੀਆਂ ਸੰਸਥਾਵਾਂ ਜਿਹੜੀਆਂ ਮਿਊਨਿਸਪਲ ਕਮੇਟੀ ਚੱਲਦੀ ਹੈ, ਤੋਂ ਜਿਹੜੇ ਉਹਦੇ ਅਸਲ ਮਾਲਕ ਨੇ ਮਿਊਨਿਸਪਲ ਕਮੇਟੀ ਦੇ ਉਹ ਕਾਉਂਸਲਰ ਨੇ, ਔਰ ਜਿਹੜੇ ਕੌਂਸਲ ਦੇ ਪ੍ਰੈਜ਼ੀਡੈਂਟ ਨੇ ਇਲੈਕਟਡ, ਉਹ ਉਹਦੀ ਦੇਖ ਰੇਖ ਕਰਦੇ ਨੇ। ਸੋ ਇਸ ਕਰਕੇ ਇਹ ਸਰਕਾਰ ਨੇ ਖਾਸ ਕਰਕੇ ਸੋਹਲ ਸਾਹਿਬ ਵੱਲੋਂ ਇਸ ਤਰ੍ਹਾਂ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ, ਇਹ ਬਹੁਤ ਹੀ ਮੰਦਭਾਗੀ ਗੱਲ ਹੈ, ਇਹ ਲੋਕਤੰਤਰ ਦੇ ਲਈ ਚੰਗੀ ਗੱਲ ਨਹੀਂ ਹੈਗੀ।
ਕੋਟਲੀ ਸਾਹਿਬ
ਔਰ ਦੂਸਰੀ ਗੱਲ ਹੈ ਕਿ ਪੈਸੇ ਸਾਰੇ ਮਿਊਨਿਸਪਲ ਕਮੇਟੀ ਵੱਲੋਂ ਲੱਗੇ ਗਏ ਨੇ, ਸੋ ਪੰਜਾਬ ਸਰਕਾਰ ਦਾ ਤਾਂ ਇੱਕ ਰੁਪਈਆ ਨਹੀਂ ਲੱਗਿਆ। ਸੋ ਸੋਹਲ ਸਾਹਿਬ ਨੂੰ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸ਼ਹਿਰ ਨੂੰ ਦੱਸਣਾ ਚਾਹੀਦਾ ਅਗਰ ਇਹ ਪ੍ਰਤਿਮਾ ਲੱਗੀ ਹੈ ਤਾਂ ਉਹਦੇ ਵਿੱਚ ਸ਼ਹਿਰ ਦਾ ਯੋਗਦਾਨ ਹੈ, ਨਾ ਕੋਈ ਕੋਈ ਬਾਹਰੋਂ ਕੋਈ ਫੰਡ ਲਿਆ ਕੇ ਉਹਨਾਂ ਨੇ ਕੋਈ ਆਪਣੇ ਤੌਰ ਤੇ ਇਹਦੇ ਲਈ ਕੋਈ ਪਹਿਲ ਕਦਮੀ ਕੀਤੀ ਹੈ। ਸੋ ਇਸ ਕਰਕੇ ਇਹ ਅੱਜ ਅਸੀਂ ਤਾਂ ਜਾ ਕੇ ਤੁਹਾਨੂੰ ਅੱਜ ਅਸੀਂ ਤਕਲੀਫ ਦਿੱਤੀ ਹੈ ਕਿ ਜਿਹੜਾ ਅਸਲ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ।
ਕੋਟਲੀ ਸਾਹਿਬ, ਕਿਸ ਤਰ੍ਹਾਂ ਜਿਸ ਤਰ੍ਹਾਂ ਅੱਜ ਇੱਕ ਇਹ ਜਿਹੜਾ ਇੱਕ ਤਰ੍ਹਾਂ ਦਾ ਧੱਕਾ ਜਿਹੜਾ ਕਾਂਗਰਸ ਪ੍ਰਧਾਨ ਨਾਲ ਜਾਂ ਜਿਹੜੀ ਨਗਰ ਕੌਂਸਲ ਦੇ ਵਿੱਚ ਕਾਂਗਰਸ ਦੀ ਮੈਜੋਰਟੀ ਹੈ ਇੱਕ ਇਹ, ਤੇ ਇਸ ਤੋਂ ਪਹਿਲਾਂ ਵੀ ਇਹਨਾਂ ਤੇ ਪਰਚਾ ਦਰਜ ਕਰਾਉਣਾ, ਧੱਕਾ ਕਰਨਾ, ਤੇ ਇੱਕ ਫੇਰ ਇਹਨਾਂ ਦੇ ਅਹ, ਜਿਹੜੀ ਰੀਸੈਂਟਲੀ ਜਿਹੜੇ ਟੈਂਡਰ ਨੇ ਉਹ ਜ਼ਿਆਦਾਤਰ ਕਾਂਗਰਸ ਦੇ ਜਿਹੜੇ ਕੌਂਸਲਰ ਉਹਨਾਂ ਦੇ ਰੱਦ ਕਰ ਦਿੱਤੇ ਗਏ। ਕੋਟਲੀ ਸਾਹਿਬ, ਲੱਗਦਾ ਵਿਪਕਸ਼ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਜਾਂ ਵਿਪਕਸ਼ ਆਪਣੇ ਹੱਕ ਲੈਣ ਲਈ ਵੀ ਕਮਜ਼ੋਰ ਨਜ਼ਰ ਆ ਰਿਹਾ? ਸਾਨੂੰ ਇਹ ਦਿਖ ਰਿਹਾ ਵੀ ਕਮਜ਼ੋਰ ਹੈ ਵਿਪਕਸ਼, ਹੱਕ ਵੀ ਨਹੀਂ ਲੈ ਰਹੇ ਜੀ ਆਪਣੇ, ਔਰ ਹੱਕ ਲੈਣ ਲਈ ਅਸੀਂ ਅੱਗੇ ਵੀ ਨਹੀਂ ਆ ਰਹੇ।
ਨਹੀਂ ਨਹੀਂ, ਹੱਕਾਂ ਦੇ ਲਈ ਤਾਂ ਲੜਾਈ ਲੜ ਰਹੇ ਆ, ਪਰ ਹੱਕ ਦੇਣੇ ਕਿਹਨੇ ਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਉਹ ਇਸ ਗੱਲ ਦੇ ਲਈ ਖੁਦ ਮੁਖਤਿਆਰ ਆ। ਤੋ ਸਰਕਾਰ ਨੂੰ ਇਹ ਗੱਲ ਦੇ ਲਈ ਜ਼ਿੰਮੇਵਾਰ ਹੋਣਾ ਚਾਹੀਦਾ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਜੇ ਕੋਈ ਡਿਵੈਲਪਮੈਂਟ ਦੀ ਗੱਲ ਹੈ ਤਾਂ ਉਹਦੇ 'ਚ ਵੀ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ, ਪਰ ਇਹ ਸਰਕਾਰ ਜਿਹੜੀ ਆ ਉਹ ਫੇਲ ਸਾਬਤ ਹੋਈ ਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਪੰਜਾਬ ਸਰਕਾਰ ਵੱਲੋਂ ਹਾਲੇ ਤੱਕ ਸਾਡੇ ਸ਼ਹਿਰ ਦੇ ਅੰਦਰ ਨਾ ਕਿਸੇ ਇਲਾਕੇ ਦੇ ਵਿੱਚ ਇੱਕ ਰੁਪਈਆ ਆਪਣੇ ਵੱਲੋਂ ਨਹੀਂ ਲਾਇਆ ਗਿਆ। ਸਿਰਫ ਫੋਕੀ ਸ਼ੋਹਰਤ ਹਾਸਲ ਕਰਨ ਦੇ ਲਈ ਨੀਂਹ ਪੱਥਰ ਜ਼ਰੂਰ ਲਾਏ ਜਾ ਰਹੇ ਨੇ, ਲੇਕਿਨ ਉਹਦੀ ਇੰਪਲੀਮੈਂਟੇਸ਼ਨ ਕਿਤੇ ਦਿਖਾਈ ਨਹੀਂ ਦਿੰਦੀ। ਔਰ ਨਾਲ ਦੀ ਨਾਲ ਪੱਖਪਾਤ ਦੀ ਤਾਂ ਹੱਦਾਂ ਬੰਨਾ ਟੱਪ ਚੁੱਕੀ ਹੈ ਗੱਲ ਕਿ ਪ੍ਰਧਾਨ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਕਾਉਂਸਲਰਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਔਰ ਅੱਜ ਤੱਕ ਪ੍ਰਧਾਨ ਜਿਹੜਾ ਲੜਾਈ ਲੜਦਾ ਆ ਰਿਹਾ ਉਹਨੂੰ ਹਲੇ ਤੱਕ ਵੀ ਗੱਡੀ ਮੁਹੱਈਆ ਨਹੀਂ ਕਰਵਾਈ ਗਈ। ਉਹ ਗੱਡੀ ਜਿਹੜੀ ਅਫਸਰਾਂ ਕੋਲ ਤਾਂ ਅੱਜ ਚੱਲ ਰਹੀ ਹੈ, ਅਫਸਰ ਉਹਦੀ ਦੁਰਵਰਤੋਂ ਕਰ ਰਹੇ ਨੇ, ਪਰ ਲੇਕਿਨ ਜਿਹਦੇ ਲਈ ਉਹ ਈਅਰ ਮਾਰਕਡ ਆ, ਜਿਹਦੇ ਲਈ ਉਹ ਨਿਰਧਾਰਤ ਹੈ, ਉਹ ਗੱਡੀ ਜਿਹੜੀ ਆ ਉਹ ਪ੍ਰਧਾਨ ਨੂੰ ਨਹੀਂ ਦਿੱਤੀ ਜਾ ਰਹੀ। ਇਹ ਕਿੱਥੋਂ ਦਾ ਇਨਸਾਫ ਹੈ?
ਇਹ ਕਿੱਥੇ ਦੀ, ਮੈਨੂੰ ਦੱਸੋ ਵੀ ਕਿ- ਕਿਹੜੇ ਕਿਤਾਬ 'ਚ ਲਿਖਿਆ ਹੋਇਆ ਵੀ ਜਿਹੜੀ ਜਿੱਥੇ ਜਿਹਦਾ ਹੱਕ ਆ, ਜਿਹਨੂੰ ਉਹ ਮਿਲਣਾ ਚਾਹੀਦਾ, ਪਰ ਉਸ ਨੂੰ ਹੱਕ ਤੋਂ ਕਿਉਂ ਦੂਰ ਰੱਖਿਆ ਜਾ ਰਿਹਾ? ਉਹਦੇ ਪਿੱਛੇ ਕੌਣ ਲੋਕ ਨੇ? ਉਹਦੇ ਪਿੱਛੇ ਰੂਲਿੰਗ ਪਾਰਟੀ ਜਿਹੜੀ ਆ ਉਹ ਜ਼ਿੰਮੇਵਾਰ ਆ, ਔਰ ਜਿਹਦੇ 'ਚ ਸਾਰੇ ਉਹਨਾਂ ਦੇ ਜਿਹੜੇ ਸਾਥੀ ਨੇ ਔਰ ਤਰਨਪ੍ਰੀਤ ਸੌਂਦ ਜਿਹੜੇ ਖੁਦ ਜ਼ਿੰਮੇਵਾਰ ਨੇ ਇਸ ਗੱਲ ਦੇ ਲਈ, ਉਹਨਾਂ ਦੇ ਕਹਿਣ ਤੇ ਹੀ ਇਹ ਗੱਡੀ ਜਿਹੜੀ ਵਾਪਸ ਹੋਈ ਹੈ, ਉਹਨਾਂ ਦੇ ਕਹਿਣ ਤੇ ਹੀ ਜਿਹੜੀ ਗੱਡੀ ਹੈ ਜਿਹੜੀ ਵਾਪਸ ਨਹੀਂ ਹੋ ਰਹੀ। ਔਰ ਅੱਜ ਜਿਹੜਾ ਪ੍ਰਧਾਨ ਆ ਉਹ ਆਪਣੇ ਵਹੀਕਲ ਤੇ, ਆਪਣੇ ਜਿਹੜੇ ਉਹ ਆਪਣੀ ਨਿੱਜੀ ਜਿਹੜੇ ਸਕੂਟਰ ਤੇ ਜਾ ਕੇ ਉਹ ਜਿੰਨੇ ਵੀ ਸ਼ਹਿਰ ਦੇ ਵਿੱਚ ਕੰਮਕਾਜ ਨੇ ਉਹਨਾਂ ਦੇ ਉੱਤੇ ਜਾ ਕੇ ਉਹ ਆਪਣੀ ਦੇਖ ਰੇਖ ਕਰਦੇ ਨੇ, ਲੇਕਿਨ ਜਿਹੜੇ ਉਹਨੂੰ ਅਸਲ ਸੰਵਿਧਾਨਕ ਹੱਕ ਮਿਲੇ ਦਿੱਤੇ ਗਏ ਨੇ ਸੰਵਿਧਾਨ ਦੇ ਵਿੱਚ, ਉਹ ਉਹਨੂੰ ਦਿੱਤੇ ਨਹੀਂ ਜਾ ਰਹੇ। ਸੋ ਇਹ ਵੀ ਸੰਵਿਧਾਨ ਦੇ ਉੱਪਰ ਵੀ ਇੱਕ ਵੱਡਾ, ਮੈਂ ਸਮਝਦਾ ਕਿ ਹਮਲਾ ਹੈਗਾ ਕਿ ਸੰਵਿਧਾਨ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।